ਘਰੇ ਬੁਲਾਓ। ਉਹ ਘਰ ਦੀ ਦਹਿਲੀਜ਼ ਐਂਟਰ ਕਰਨ ਲੱਗਾ, ਪਹਿਲੋਂ ਪਰਿਵਾਰ ਵੱਲੇ ਵੇਂਹਦਾ ਵੀ ਇਹਦੀ ਘਰ ਵਾਲੀ ਕਿਸ ਤਰ੍ਹਾਂ ਦੀ, ਇਹਦੀ ਲੜਕੀ ਕਿਸ ਤਰ੍ਹਾਂ ਦੀ, ਇਹਦੀ ਧੀ ਕਿਸ ਤਰ੍ਹਾਂ ਦੀ। ਇਹ ਕੋਈ ਆਚਰਣ ਥੋੜ੍ਹੀ ਹੁੰਦਾ ਬੰਦਾ, ਕਿਰਦਾਰ ਥੋੜ੍ਹਾ ਹੁੰਦਾ। ਅੱਗੇ ਚੱਲ ਕੇ ਵੇਖਿਓ ਭਾਈ ਬਲਵਿੰਦਰ ਸਿੰਘ ਦਾ ਕਰੈਕਟਰ ਕਿਹੋ ਜਿਹਾ ਸੀ। ਉਹ ਜਿਹਦਾ ਕਿਰਦਾਰ ਹੈ, ਉਹ ਸਰਦਾਰ ਹੈ, ਜਿਹਦਾ ਕਿਰਦਾਰ ਹੈ ਨਹੀਂ, ਉਹ ਸਰਦਾਰ ਹੈ ਨਹੀਂ। ਹੋਵੇ ਸਰਦਾਰ ਤੇ ਕਿਸੇ ਦੀ ਧੀ ਦੀਆਂ ਅੱਖਾਂ 'ਚ ਅੱਖਾਂ ਪਾ ਜਾਵੇ, ਉਹ ਸਰਦਾਰ ਨਹੀਂ। ਹਾਂ, ਜੇ ਅੱਖ 'ਚ ਅੱਖ ਪਾ ਕੇ ਕਹਵੇ ਵੀ ਮੇਰੀ ਭੈਣਾਂ ਵਰਗੀ ਲੱਗਦੀ, ਮੇਰੀ ਧੀ ਵਰਗੀ ਲੱਗਦੀ, ਫਿਰ ਤੇ ਠੀਕ ਆ। ਤੇ ਜੇ ਗੰਦੀ ਨਿਗਾਹ ਨਾਲ ਵੇਖਣਾ, ਫਿਰ ਉਹ ਸਰਦਾਰ ਹੈ ਨਹੀਂ। ਤੇਰਾ ਕਿਰਦਾਰ ਹੈ, ਤੂੰ ਸਰਦਾਰ ਹੈ, ਜੇ ਕਿਰਦਾਰ ਹੈ ਨਹੀਂ ਤੇ ਤੂੰ ਸਰਦਾਰ ਵੀ ਨਹੀਂ। ਕਿਰਦਾਰ ਨਾਲ ਸਰਦਾਰ ਬਣੀਦਾ ਹੈ। ਕੱਲੀ ਪੱਗ ਬੰਨ੍ਹ ਕੇ ਬੰਦਾ ਸਰਦਾਰ ਨਹੀਂ ਬਣਿਆ ਜਾਂਦਾ। ਜੇ ਪੱਗ ਬੰਨ੍ਹ ਕੇ ਪੱਗ ਦੇ ਥੱਲੇ ਕਿਰਦਾਰ ਹੈ ਨਹੀਂ ਤੇ ਫਿਰ ਤੂੰ ਸਰਦਾਰ ਕਹਿਲਾਉਣ ਦਾ ਹੱਕਦਾਰ ਹੈ ਨਹੀਂ। ਤੇ ਜੇ ਤੂੰ ਪੱਗ ਬੱਧੀ ਹੈ, ਭਾਵੇਂ ਜਿਸ ਤਰ੍ਹਾਂ ਦੀ ਮਰਜ਼ੀ ਬੱਧੀ ਹੈ, ਟੇਢੀ ਮੇਢੀ ਬੱਧੀ ਹੈ, ਛੋਟੀ ਬੱਧੀ ਹੈ, ਵੱਡੀ ਬੱਧੀ ਹੈ, ਜੇ ਤੇਰੀ ਪੱਗ ਦੇ ਥੱਲੇ ਤੇਰਾ ਕਿਰਦਾਰ ਚੰਗਾ ਉੱਚਾ ਹੈ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਸਰਦਾਰ ਦੀ ਪੱਗ ਇੱਕ ਬੋਹੜ ਆ, ਬੋਹੜ। ਜਦੋਂ ਗਰਮੀ ਹੋਵੇ ਤੇ ਬੋਹੜ ਦੀ ਛਾਵੇਂ ਆਪਾਂ ਸਾਰੇ ਜਾ ਕੇ ਬਹਿ ਜਾਂਦੇ ਨੇ ਵੀ ਬੋਹੜ ਆ ਭਾਈ। ਸਰਦਾਰਾ, ਤੇਰੀ ਪੱਗ ਇੱਕ ਬੋਹੜ ਹੈ, ਤੁਰੇ ਤੁਰੇ ਜਾਂਦੀ ਲੜਕੀ ਨੂੰ ਪਤਾ ਲੱਗੇ ਇੱਥੋਂ ਮੈਨੂੰ ਠੰਡੀ ਹਵਾ ਆਵੇਗੀ, ਇਹਦੀ ਛਾਵੇਂ ਬੈਠਿਆਂ ਮੇਰੀ ਇੱਜ਼ਤ ਨੂੰ ਕੋਈ ਖਤਰਾ ਨਹੀਂ। ਤੇਰੀ ਪੱਗ ਇੱਕ ਰੁੱਖ ਦੀ ਨਿਆਈਂ ਹੋਣੀ ਚਾਹੀਦੀ ਹੈ।